ਇਹ ਮਾਤਾ ਨੂੰ ਦਇਆਨੰਦ ਹਸਪੀਟਲ ਦੇ ਵਿੱਚ, D M C ਦੇ ਵਿੱਚ ਜੇਰੇ ਇਲਾਜ ਹੈ ਜੀ। ਮਾਤਾ ਜੀ ਦੇ ਅੱਖ 'ਚ ਕੀੜੇ ਪਏ ਹੋਏ ਸੀ, ਅੰਦਰੋਂ ਹੱਡੀਆਂ ਤੱਕ ਨਜ਼ਰ ਆਉਂਦੀਆਂ ਸੀ। ਪਲੀਜ਼ ਸਾਡੀ ਬੇਨਤੀ ਹੈ ਭੈਣੋ ਤੇ ਭਰਾਵੋ, ਮਾਤਾ ਜੀ ਦੀ ਸਿਹਤਯਾਬੀ ਲਈ ਵੀ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮਾਤਾ ਪਰਮਜੀਤ ਕੌਰ ਜੀ ਦੀ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਮਾਤਾ ਨੂੰ ਅਸੀਂ ਕੁਝ ਦਿਨ ਪਹਿਲਾਂ ਲੁਧਿਆਣਿਓਂ ਫਲਾਈਓਵਰ ਦੇ ਥੱਲਿਓਂ ਲੈ ਕੇ ਆਏ ਸੀ ਤੇ ਹੁਣ ਇਹ ਮਾਤਾ ਦਇਆਨੰਦ ਹਸਪੀਟਲ ਦੇ ਵਿੱਚ, D M C ਦੇ ਵਿੱਚ ਜੇਰੇ ਇਲਾਜ ਹੈ ਜੀ। ਮਾਤਾ ਜੀ ਦੇ ਅੱਖ 'ਚ ਕੀੜੇ ਪਏ ਹੋਏ ਸੀ, ਅੰਦਰੋਂ ਹੱਡੀਆਂ ਤੱਕ ਨਜ਼ਰ ਆਉਂਦੀਆਂ ਸੀ। ਅਸੀਂ ਜਿਸ ਦਿਨ ਮਾਤਾ ਜੀ ਨੂੰ ਲੈ ਕੇ ਆਏ, ਪਹਿਲੇ ਦਿਨ ਤਿੰਨ ਕੌਲੀਆਂ ਕੀੜਿਆਂ ਦੀਆਂ ਭਰ ਗਈਆਂ ਮਾਤਾ ਜੀ ਦੀ ਅੱਖ। ਅੱਖ ਤੇ ਕੰਨ ਦਾ ਰਸਤਾ ਇੱਕੋ ਹੀ ਹੋਇਆ ਪਿਆ ਸੀ। ਉਸ ਤੋਂ ਬਾਅਦ ਦੂਸਰੇ ਦਿਨ ਵੀ ਕੀੜੇ ਨਿਕਲੇ, ਤੀਸਰੇ ਦਿਨ ਵੀ ਨਿਕਲੇ। ਕੀੜੇ ਖਤਮ ਹੋਣ ਤੋਂ ਬਾਅਦ ਅੰਦਰੋਂ ਸਾਰੀ ਅੱਖ ਗਲੀ ਹੋਈ ਸੀ ਤੇ ਇਹਨਾਂ ਦੀਆਂ ਸਰਜਰੀਆਂ ਹੋਣੀਆਂ ਜ਼ਰੂਰੀ ਸੀ, ਡਾਕਟਰ ਕਹਿੰਦੇ। ਉਹਦੇ ਲਈ ਦਇਆਨੰਦ ਹਸਪੀਟਲ ਸਾਨੂੰ ਦਾਖਲ ਕਰਾਉਣਾ ਪਿਆ, ਕਿਉਂਕਿ ਸਰਜਰੀਆਂ ਸੀ ਜਿਹੜੀਆਂ ਉਹ ਕਾਫੀ ਮਤਲਬ ਕ੍ਰਿਟੀਕਲ ਸੀ, ਕਾਫੀ ਜ਼ਿਆਦਾ ਸਮੱਸਿਆ ਦੇ ਵਿੱਚ ਸੀ। ਮਾਤਾ ਜੀ ਦੇ ਬ੍ਰੇਨ ਤੱਕ ਅਸਰ ਹੋਇਆ ਹੋਇਆ ਸੀ ਕੀੜਿਆਂ ਉਹਦੇ ਕਰਕੇ। ਹੁਣ ਮਾਤਾ ਜੀ ਦਇਆਨੰਦ ਹਸਪੀਟਲ 'ਚ ਦਾਖਲ ਨੇ ਜੀ। ਪਲੀਜ਼ ਸਾਡੀ ਬੇਨਤੀ ਹੈ ਭੈਣੋ ਤੇ ਭਰਾਵੋ, ਮਾਤਾ ਜੀ ਦੀ ਸਿਹਤਯਾਬੀ ਲਈ ਵੀ ਅਰਦਾਸ ਕਰਿਓ ਤੇ ਮਾਤਾ ਜੀ ਵਾਸਤੇ ਤੁਸੀਂ ਜੇ ਕੋਈ ਸਪੋਰਟ ਕਰ ਸਕਦੇ ਆ ਭੈਣ ਭਰਾ, ਤਾਂ ਉਹ ਵੀ ਉੱਥੇ ਦਇਆਨੰਦ ਹਸਪੀਟਲ 'ਚ ਜਾ ਕੇ ਤੁਸੀਂ ਸਿੱਧੀ, ਕਿਉਂਕਿ ਹਰ ਰੋਜ਼ ਦਾ ਵੀਹ ਬਾਈ ਹਜ਼ਾਰ ਰੁਪਈਆ ਖਰਚਾ ਆਉਂਦਾ ਮਾਤਾ ਦੇ। ਹਰ ਰੋਜ਼ ਅੱਖ ਅੰਦਰੋਂ ਸਾਫ਼ ਕੀਤੀ ਜਾਂਦੀ ਹੈ, ਦੋ ਜਾਂ ਤਿੰਨ ਵਾਰ ਕਲੀਨਿੰਗ ਹੋ ਚੁੱਕੀ ਹੈ, ਸਰਜਰੀ ਹੋ ਚੁੱਕੀ ਹੈ ਅੰਦਰੋਂ ਅੱਖ। ਇਸ ਮਾਂ ਦੀ ਇਹ ਦੁਰਦਸ਼ਾ ਇਹਨਾਂ ਦੇ ਆਪਣਿਆਂ ਦੇ ਹੁੰਦਿਆਂ ਹੋਇਆਂ ਹੋਈ। ਇਸ ਮਾਂ ਦੇ ਦੋ ਪੁੱਤ ਆ, ਜਿਹੜੇ ਮਾਂ ਨੇ ਬੜੇ ਔਖੇ ਹੋ ਕੇ ਪਾਲੇ ਤੇ ਪੜ੍ਹਾਏ। ਇੱਕ ਨੂੰ ਗ੍ਰੈਜੂਏਸ਼ਨ ਕਰਾਈ ਤੇ ਇੱਕ ਨੂੰ ਪਲੱਸ ਟੂ ਕਰਾਈ, ਤੇ ਅੱਜ ਪਲੱਸ ਟੂ ਵਾਲਾ ਵੀ ਨਸ਼ਾ ਕਰਦਾ। ਮਾਂ ਦੇ ਕੀੜੇ ਪਏ ਹੋਏ ਤੜਫੀ ਜਾਂਦੀ ਸੀ ਤੇ ਉਹ ਕੋਲੇ ਬੈਠਾ ਚਿੱਟਾ ਲਾਈ ਜਾਂਦਾ ਰਹਿੰਦਾ। ਤੇ ਦੂਸਰਾ ਵੱਡਾ ਜਿਹਨੇ ਗ੍ਰੈਜੂਏਸ਼ਨ ਕੀਤੀ ਆ, ਉਹ ਵੀ ਦਿਹਾੜੀ ਦੱਪਾ ਕਰਦਾ, ਉਹ ਵੀ ਆਪਣੇ ਜਿੰਨੇ ਕਮਾਉਂਦਾ ਤੇ ਖਾ ਲੈਂਦਾ। ਤੇ ਮਾਤਾ ਦਾ ਭਰਾ ਡਾਕਟਰ ਸੀ, ਉਹਨੇ ਵੀ ਮਾਂ ਦੇ ਅੱਖ ਤੇ ਪੱਟੀ ਤੱਕ ਨਹੀਂ ਕੀਤੀ। ਤੇ ਸਾਡੀ ਸਮਾਜ ਨੇ, ਸਾਡੀ society ਨੇ ਇੰਨਾ ਮਾੜਾ ਆਪਣਾ ਕਿਰਦਾਰ ਅਦਾ ਕੀਤਾ, ਜਿਨ੍ਹਾਂ ਦੇ ਘਰੇ ਮਾਂ ਕਿਰਾਏ ਤੇ ਰਹਿੰਦੀ ਸੀ, ਜਦੋਂ ਅੱਖ 'ਚ ਕੀੜੇ ਪੈ ਗਏ ਉਹਨਾਂ ਨੇ ਵੀ ਘਰ ਖਾਲੀ ਕਰਾ ਲਿਆ। ਤੇ ਜਦੋਂ ਕਿਸੇ ਹੋਰ ਦੇ ਘਰੇ ਜਾ ਕੇ ਕਿਰਾਏ ਤੇ ਰਹਿਣ ਲੱਗਦੇ, ਤਾਂ ਜਦੋਂ ਉਹਨਾਂ ਨੂੰ ਅੱਖ ਦੇਖ ਕੇ ਪਤਾ ਲੱਗਦਾ ਵੀ ਅੱਖ ਗਲੀ ਹੋਈ ਆ, ਕੀੜੇ ਪਏ ਹੋਏ ਆ, ਉਹ ਵੀ ਘਰ ਖਾਲੀ ਕਰਾ ਲੈਂਦੇ। ਪਿਛਲੇ ਤਿੰਨ ਮਹੀਨਿਆਂ ਤੋਂ ਆਹੀ ਕੁਛ ਹੋ ਰਿਹਾ ਸੀ ਮਾਤਾ ਪਰਮਜੀਤ ਕੌਰ ਵਾਈਫ ਆਫ ਸਵਰਨ ਸਿੰਘ ਦੇ ਨਾਲ। ਤੇ ਮਾਤਾ ਸਿਵਲ ਹਸਪਤਾਲ ਲੁਧਿਆਣੇ ਪਹੁੰਚਦੀ ਆ ਤਾਂ ਉਹ ਵੀ ਗੇਟ ਤੋਂ ਹੀ ਵਾਪਸ ਮੋੜ ਦਿੰਦੇ ਆ, ਪੀਜੀਆਈ ਹਸਪਤਾਲ ਚੰਡੀਗੜ੍ਹ ਨੂੰ ਰੈਫਰ ਕਰ ਦਿੰਦੇ ਆ। ਤੇ ਮਾਤਾ ਪੀਜੀਆਈ ਪਹੁੰਚਦੀ ਆ ਤਾਂ ਉੱਥੇ ਵੀ ਐਂਬੂਲੈਂਸ ਵਾਲਾ ਲਾਹ ਕੇ ਭੱਜਿਆ ਆਉਂਦਾ ਤੇ ਬੇਟਾ ਉਹਦਾ ਲੈ ਕੇ ਜਦੋਂ ਹਸਪੀਟਲ ਦੇ ਅੰਦਰ ਜਾਂਦਾ ਤੇ ਉਹ ਬੱਤੀ ਸੈਕਟਰ ਵਾਲੇ ਪੀਜੀਆਈ ਹਸਪਤਾਲ ਵੱਲ ਰੈਫਰ ਕਰ ਦਿੰਦੇ ਆ ਤੇ ਉੱਥੋਂ ਮਾਤਾ ਫਿਰ ਵਾਪਸ ਲੁਧਿਆਣੇ ਆ ਜਾਂਦੀ। ਪ੍ਰਾਈਵੇਟ ਹਸਪਤਾਲਾਂ 'ਚ ਜਾਂਦੇ ਆ ਤੇ ਜਿੱਥੇ ਚਾਰ ਲੱਖ ਰੁਪਈਆ ਮੰਗਿਆ ਜਾਂਦਾ, ਤੇ ਉਹ ਪਰਿਵਾਰ ਫੇਰ ਪੁਲ ਦੇ ਥੱਲੇ ਆ ਕੇ ਬੈਠ ਜਾਂਦਾ। ਰਾਤ ਨੂੰ ਜੇ ਕਿਸੇ ਦੁਕਾਨ ਦੇ ਮੂਹਰੇ ਕਿਸੇ ਥੜੇ ਤੇ ਸੌਂ ਜਾਂਦੇ ਮਾਂ ਪੁੱਤ ਤਾਂ ਸਵੇਰੋਂ ਦੁਕਾਨਦਾਰ ਆ ਕੇ ਉਠਾ ਦਿੰਦੇ, ਤੇ ਜੇ ਫਲਾਈਓਵਰਾਂ ਦੇ ਥੱਲੇ ਪੈ ਜਾਂਦੇ ਤਾਂ ਉੱਥੇ ਮੱਖੀਆਂ ਕੀੜੀਆਂ ਮਾਤਾ ਨੂੰ ਤੰਗ ਕਰਦੀਆਂ ਤੇ ਮਾਤਾ ਤੜਫਦੀ ਝੱਲੀ ਨਾ ਜਾਂਦੀ। ਪਰ ਉਹ ਲੋਕ ਜਿਹੜੇ ਮਾਤਾ ਦੇ ਕੋਲ ਦੀ ਲੰਘ ਰਹੇ ਸੀ, ਉਹ ਲੋਕ ਅੰਨੇ ਸੀ ਜਾਂ ਉਹਨਾਂ ਨੂੰ ਦਿਖਾਈ ਦਿੰਦਾ ਸੀ, ਉਹ ਜਿਉਂਦੇ ਸੀ ਜਾਂ ਉਹ ਮਰ ਚੁੱਕੇ ਸੀ, ਇਹ ਵੀ ਸਮਝ ਨਹੀਂ ਸੀ ਆ ਰਿਹਾ, ਕਿਉਂਕਿ ਇੰਨੀ ਤੜਫਦੀ ਹੋਈ ਉਹ ਮਾਂ ਜਿਹੜੀ ਗੁਰੂ ਰਾਮਦਾਸ ਨਗਰੀ ਦੇ ਵਿੱਚ ਵਿਆਹੀ ਗਈ ਸੀ, ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਘਰ ਸੀ। ਤੇ ਮਾਂ ਰੋਂਦੀ ਆ, ਕਹਿੰਦੀ ਪੁੱਤ ਮੈਂ ਕਦੇ ਕੈਂਚੀ ਨਹੀਂ ਸੀ ਲਵਾਈ ਵਾਲਾਂ ਨੂੰ, ਪੁੱਤ ਮੈਂ ਮੇਰਾ ਚੁਪਹਿਰਾ ਸਾਹਿਬ ਟੁੱਟ ਗਿਆ, ਮੈਂ ਹਰ ਐਤਵਾਰ ਚੁਪਹਿਰਾ ਸਾਹਿਬ ਕਰਦੀ ਸੀ, ਮੈਂ ਸ਼ਹੀਦਾਂ ਸਾਹਿਬ ਜਾਂਦੀ ਸੀ, ਪੁੱਤ ਮੇਰੇ ਮੈਂ ਕਿਹੜੇ ਕਰਮ ਮਾੜੇ ਕਰਤੇ, ਮੇਰੇ ਨਾਲ ਇੱਦਾਂ ਕਿਵੇਂ ਹੋ ਗਿਆ। ਮੇਰਾ ਪੁੱਤ ਕਹਿੰਦੀ ਮੇਰੇ ਕੋਲੇ ਬੈਠਾ ਨਸ਼ਾ ਕਰੀ ਜਾਂਦਾ, ਮੇਰੇ ਪੱਟੀ ਨਹੀਂ ਕਰਾਉਂਦਾ, ਮੇਰੇ ਕੋਲੇ ਬੈਠਾ ਟੀਕੇ ਲਾਈ ਜਾਂਦਾ। ਮਾਤਾ ਰੋਂਦੀ ਆ, ਰੋ ਰੋ ਕੇ ਇੱਕ ਅੱਖ ਜਿਹੜੀ ਬਚੀ ਆ ਉਹ ਵੀ ਗਾਲੀ ਜਾਂਦੀ। ਅਰਦਾਸ ਕਰਿਓ ਮਾਤਾ ਪਰਮਜੀਤ ਕੌਰ ਜੀ ਦੇ ਆਉਣ ਵਾਲੇ ਜੀਵਨ ਵਾਸਤੇ ਵੀ ਉਹਦੀ ਜਿਹੜੀ ਇਹ ਹਾਲਤ ਆ ਇਹ ਠੀਕ ਹੋ ਸਕੇ, ਮਾਤਾ ਦੀ ਇਹ ਤਕਲੀਫ ਆ ਜਿਹੜੀ ਉਹ ਘਟ ਸਕੇ। ਅਰਦਾਸ ਕਰਿਓ ਸੱਚੇ ਪਾਤਸ਼ਾਹ ਉਹਨਾਂ ਲੋਕਾਂ ਨੂੰ ਸਮੱਤ ਬੁੱਧੀ ਬਖਸ਼ਣ ਜਿਹੜੇ ਲੋਕ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਆਪਣਿਆਂ ਦੇ ਨਾਲ ਵੀ ਨਹੀਂ ਖੜ ਸਕਦੇ। ਇੱਕ ਅਰਦਾਸ ਹੋਰ ਕਰਿਓ ਸਾਡੇ ਸਿਸਟਮ ਵਾਸਤੇ ਵੀ ਇੰਨਾ ਕੁ ਚੰਗਾ ਸਿਸਟਮ ਹੋ ਜਾਵੇ ਸਾਡੇ ਪੰਜਾਬ ਦੇ ਹਸਪਤਾਲਾਂ ਦਾ ਵੀ ਕੋਈ ਐਸ ਹਾਲਤ 'ਚ ਹਸਪਤਾਲ ਜਾਵੇ ਵੀ ਉਹਦੀ ਅੱਖ 'ਚ ਕੀੜੇ ਪਏ ਤੇ ਕੀੜੇ ਥੱਲੇ ਡਿੱਗੀ ਜਾਂਦੇ ਆ ਤੇ ਡਾਕਟਰ ਉਹਦੇ ਪੱਟੀ ਵੀ ਨਾ ਕਰੇ, ਉਹਨੂੰ ਫਸਟ ਏਡ ਵੀ ਨਾ ਦੇਵੇ, ਤੇ ਐਸੇ ਹਾਲਾਤ ਬਣਨ ਵੀ ਇੱਦਾਂ ਦੇ ਲੋਕਾਂ ਦੀ ਪੁੱਛ ਗਿੱਛ ਹੋਵੇ ਹਸਪਤਾਲਾਂ ਦੇ ਵਿੱਚ। ਹੁਣ ਮਾਤਾ ਦਇਆਨੰਦ ਹਸਪੀਟਲ 'ਚ ਦਾਖਲ ਆ ਜੀ। ਮਾਤਾ ਜੀ ਦੇ ਇਲਾਜ ਵਾਸਤੇ ਜ਼ਰੂਰ ਸਾਰੇ ਸਪੋਰਟ ਵੀ ਕਰਿਓ ਤੇ ਅਰਦਾਸ ਵੀ। ਵਾਹਿਗੁਰੂ ਜੀ ਕਾ ਖਾਲਸਾ।